ਪਟਿਆਲਾ ਵਿਖੇ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਵੱਲੋਂ ਤੀਜਾ ਬੈਸਟ ਸ਼ੂਟਰ ਸ਼ੂਟਿੰਗ ਚੈਂਪੀਅਨਸ਼ਿਪ 2024 ਕਰਵਾਈ ਗਈ, ਜਿਸ ਦੌਰਾਨ ਤਕਰੀਬਨ 1000 ਤੋਂ ਵੱਧ ਸ਼ੂਟਰਾਂ ਨੇ ਭਾਗ ਲਿਆ, ਜਿਸ ਵਿੱਚ ਤਕਰੀਬਨ 250 ਸ਼ੂਟਿੰਗ ਸ਼ੂਟਰਾਂ ਨੂੰ ਮੈਡਲ ਤਕਸੀਮ ਕੀਤੇ ਗਏ। ਦੌਰਾਨ ਸ਼ੂਟਿੰਗ ਕੋਚ ਸਵੀਤਾ ਜੋਸ਼ੀ ਨੇ ਜੇਤੂ ਖਿਡਾਰੀਆਂ ਨੂੰ ਵਧਾਈ ਦਿੱਤੀ ਅਤੇ ਖੇਡਾਂ ਦੇ ਨਾਲ-ਨਾਲ ਖਿਡਾਰੀਆਂ ਨੂੰ ਕਿਹਾ ਕਿ ਪੜ੍ਹਾਈ ਦੇ ਵਿੱਚ ਰੁਚੀ ਲੈਣੀ ਚਾਹੀਦੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਥਮ ਸ਼ਰਮਾ ਹੈ ਜੀ।
ਕਦ ਤੋਂ ਸ਼ੂਟਿੰਗ ਕਰ ਰਹੇ ਹੋ ਤੁਸੀਂ?
ਮੈਨੂੰ ਜੀ ਮਹਿਜ਼ 6 ਮਹੀਨੇ ਹੋਏ ਆ ਜੀ ਸ਼ੂਟਿੰਗ ਕਰਦੇ ਹੋਏ ਤੇ ਮੈਂ ਆਪਣੇ ਸ਼ੂਟਿੰਗ ਕਰੀਅਰ ਦਾ ਪਹਿਲਾ ਮੈਡਲ ਹਾਸਲ ਕੀਤਾ ਹੈ ਤੇ ਵਿੱਚੋਂ ਦੀ 3 ਮਹੀਨੇ ਦੀ ਮੈਂ ਆਪਣੇ ਪੇਪਰਾਂ ਕਰਕੇ ਬ੍ਰੇਕ ਵੀ ਲਿੱਤੀ ਸੀ ਤੇ ਉਸ ਤੋਂ ਬਾਅਦ ਮੈਂਨੇ ਇੱਕ ਮਹੀਨੇ ਪੂਰੀ ਖੂਨ ਪਸੀਨਾ ਇੱਕ ਕਰਕੇ ਆਪਣੀ ਮਿਹਨਤ ਨਾਲ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ।
ਇਹਦੇ ਵਿੱਚ ਕ੍ਰੈਡਿਟ ਕਿਹਨੂੰ ਦੇਣਾ ਚਾਹੁੰਦੇ ਹੋ?
ਇਹਦਾ ਕ੍ਰੈਡਿਟ ਮੇਰੇ ਕੋਚ ਡਾਕਟਰ ਪ੍ਰਵੇਸ਼ ਜੋਸ਼ੀ ਜੀ ਨੂੰ ਜਾਂਦਾ ਹੈ ਤੇ ਮੇਰੇ ਮਾਪਿਆਂ ਨੂੰ ਜਾਂਦਾ ਹੈ।
ਸੋ ਕੀ ਸ਼ਡਿਊਲ ਰਹਿੰਦਾ ਇਹਦਾ?
ਮੇਰਾ ਦਿਨ ਦਾ ਸ਼ਡਿਊਲ ਐਵੇਂ ਹੈ ਜੀ, ਮੈਂ ਸਕੂਲ ਵੀ ਜਾਂਦਾ ਅਤੇ ਸਕੂਲੋਂ ਆ ਕੇ ਮੇਰੀ ਮਦਰ ਮੇਰੀ ਪੂਰੀ ਡਾਈਟ ਦਾ ਖਿਆਲ ਰੱਖਦੇ ਹੈ ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ 6 ਘੰਟੇ ਆਪਣਾ ਕੀ ਕਹਿੰਦੇ ਵਰਕਆਊਟ ਕਰਦਾ ਅਤੇ ਉਸ ਤੋਂ ਬਾਅਦ ਫਿਰ ਮੈਨੂੰ 6 ਕਿਲੋਮੀਟਰ ਮੈਂ ਸਾਈਕਲਿੰਗ 'ਤੇ ਜਾਂਦਾ ਅਤੇ ਸਾਈਕਲ ਚਲਾ ਕੇ ਅਤੇ 6 ਕਿਲੋਮੀਟਰ 'ਤੇ ਵਾਪਸ ਆਉਂਦਾ ਅਤੇ 12 ਕਿਲੋਮੀਟਰ ਟੋਟਲ ਮੈਂ ਸਾਈਕਲ 'ਤੇ ਹੀ ਆਪਣਾ ਅਕੈਡਮੀ ਜਾਂਦਾ ਅਤੇ ਅਕੈਡਮੀ ਤੋਂ ਵਾਪਸ ਆਉਂਦਾ।
ਸੋ ਕੋਈ ਹਰਡਲਸ ਵੀ ਆਉਂਦੇ ਨੇ ਜਦੋਂ ਸ਼ੂਟਿੰਗ ਕਰਦੇ ਹੋ ਕਿਸੇ ਤਰ੍ਹਾਂ ਦਾ?
ਹਾਂਜੀ, ਹਰਡਲਸ ਆਉਂਦੇ ਆ, ਸਾਡੇ ਮਸਲ ਪੰਪ ਹੋ ਜਾਂਦੇ ਹੈ ਅਤੇ ਮਸਲ ਪੇਨ ਹੁੰਦੇ ਹੈ, ਪਰ ਜਦ ਆਪਾਂ ਨੂੰ ਆਦਤ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਅਸੀਂ ਭੁੱਲ ਕੇ ਆਪਣੀ ਪੂਰੀ ਮਿਹਨਤ ਨਾਲ ਪ੍ਰੈਕਟਿਸ ਕਰਦੇ ਹਾਂ।
ਬੇਟਾ, ਕੋਸਟਲੀ ਵਗੈਰਾ ਹੁੰਦੀ ਹੋਏਗੀ ਗਨ ਜਿਹੜੀ ਤੁਸੀਂ ਸ਼ੂਟਿੰਗ ਕਰਦੇ ਹੋ ਤੁਸੀਂ?
ਹਾਂਜੀ, ਕੋਸਟਲੀ ਤਾਂ ਹੁੰਦੀ ਹੈ ਜੀ, ਜਿਵੇਂ ਕਿ ਜਿਹੜੀ ਸਭ ਤੋਂ ਵਧੀਆ ਗਨ ਹੈ ਉਹ 2,40,000 ਦੀ ਹੈ ਜੀ ਐਵੇਂ।
ਤੁਸੀਂ ਆਪਣੀ ਗਨ ਨਾਲ ਕਰਦੇ ਹੋ ਤਾਂ ਸ਼ੂਟਿੰਗ ਅਕੈਡਮੀ ਤੋਂ?
ਅਕੈਡਮੀ ਤੋਂ, ਅਕੈਡਮੀ ਵਾਲੀ ਗਨ ਨਾਲ ਮੈਂ ਸ਼ੂਟਿੰਗ ਕਰਦਾ ਜੀ।
ਸਟੱਡੀ ਲਈ ਟਾਈਮ ਕਿਵੇਂ ਨਿਕਲਦਾ ਫਿਰ?
ਸਟੱਡੀ ਲਈ ਜੀ ਮੈਂ ਆਪਣਾ ਕੰਮ ਸਕੂਲ 'ਚ ਹੀ ਖਤਮ ਕਰ ਲੈਂਦਾ ਅਤੇ ਸਕੂਲ 'ਚ ਹੀ ਜਦ ਮੇਰਾ ਟੈਸਟ ਹੁੰਦਾ, ਇੱਕ ਇੱਕ ਪੀਰੀਅਡ ਪਹਿਲਾਂ ਜਾਂ ਰਿਸੈਸ 'ਚ ਮੈਂ ਉਹ ਟੈਸਟ ਪੜ੍ਹ ਕੇ ਦੇ ਦਿੰਦਾ ਜੀ।
ਕਿੰਨੇ ਪਰਸੈਂਟ ਨੰਬਰ ਆ ਸੀ, ਕਿੰਨੇ?
ਮੇਰੇ 76% ਨੰਬਰ ਆਏ ਸੀ ਜੀ।
ਪ੍ਰਥਮ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦਾ ਹੈ?
ਮੈਂ ਫਿਊਚਰ 'ਚ ਇੱਕ ਚੰਗਾ ਇੰਡੀਆ ਪਲੇਅਰ ਬਣਨਾ ਚਾਹੁੰਦਾ ਜੀ ਅਤੇ ਆਪਣੇ ਦੇਸ਼ ਦਾ, ਆਪਣੇ ਕੋਚ ਦਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ।
ਬੈਸਟ ਸ਼ੂਟਿੰਗ ਅਕੈਡਮੀ ਵੱਲੋਂ ਇਹ ਜਿਹੜੇ ਟੂਰਨਾਮੈਂਟ ਕਰਾਇਆ ਗਿਆ, ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਆਪਣੀ ਲਾਈਫ ਦੇ ਵਿੱਚ ਦੇਖਿਆ ਕਿ ਜੇਕਰ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਰਹਿਣ, ਬੱਚੇ ਜਿਹੜੇ ਆ ਉਹਨਾਂ ਨੂੰ ਪ੍ਰੈਕਟਿਸ ਕਰਨ ਦਾ ਮੌਕਾ ਮਿਲਦਾ ਔਰ ਉਹ ਬੱਚੇ ਜਿਹੜੇ ਆ ਉਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਆ ਤਾਂ ਕਿ ਉਹ ਏਸ਼ੀਆ ਅਤੇ ਓਲੰਪਿਕ ਦੇ ਵਿੱਚੋਂ ਉਹ ਮੈਡਲ ਲੈ ਕੇ ਆਉਂਦੇ ਆ। ਔਰ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਰਹਿਣ ਤਾਂ ਮੈਂ ਇਹ ਸਮਝਦਾ ਕਿ ਇਹ ਜਿਹੜੇ ਸਾਡੇ ਬੱਚੇ ਆ ਉਹ ਪੂਰੇ ਦੁਨੀਆ 'ਚ ਨੰਬਰ 1 ਹੋਣਗੇ।
ਖਾਸ ਤੌਰ ਤੇ ਕ੍ਰਿਕਟ ਤੇ ਫੁੱਟਬਾਲ ਧਿਆਨ ਦਿੱਤਾ ਜਾਂਦਾ ਲੱਗਦਾ ਹੈਗਾ ਕਿ ਹੋਰ ਗੇਮਸ ਵੱਲ ਵੀ ਧਿਆਨ ਦੇਣਾ ਚਾਹੀਦਾ?
ਦੇਖੋ, ਜਿੱਥੇ ਤੱਕ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਬੱਚਿਆਂ ਨੂੰ ਸਾਰੀਆਂ ਖੇਡਾਂ ਵਿੱਚ ਲਗਾਉਣਾ ਚਾਹੀਦਾ ਔਰ ਜਿਵੇਂ ਕਿ ਸ਼ੂਟਿੰਗ ਦਾ ਲਗਾ ਲਓ, ਫੁੱਟਬਾਲ ਦਾ ਲਗਾ ਲਓ, ਹਾਕੀ ਦਾ ਲਗਾ ਲਓ, ਕਿ ਜਿਹੜੇ ਆਪਾਂ ਝਾਤ ਮਾਰੀਏ ਕਿ ਪੂਰੇ ਦੁਨੀਆ ਦੇ ਵਿੱਚ ਜਦੋਂ ਕਿਤੇ ਏਸ਼ੀਆ ਓਲੰਪਿਕਸ ਹੁੰਦੀ ਹੈ, ਕਿੰਨੀਆਂ ਕੰਟਰੀਆਂ ਜਾਂਦੀਆਂ। ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕੁਝ ਗੇਮ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜੀ ਗੇਮ 10-12 ਕੰਟਰੀਆਂ 'ਚ ਆ, ਲੇਕਿਨ ਆਪਾਂ ਉਹਨਾਂ ਨੂੰ ਹੀ ਪ੍ਰਮੋਟ ਕਰਦੇ ਆ। ਮੈਂ ਨਹੀਂ ਕਹਿੰਦਾ ਸਾਨੂੰ ਸਾਰੀਆਂ ਗੇਮਾਂ ਨਾਲ ਪਿਆਰ ਕਰਨਾ ਚਾਹੀਦਾ, ਪਰ ਜਿਹੜੀਆਂ ਗੇਮਾਂ ਐਕਚੁਅਲ ਦੇ ਵਿੱਚ ਇਸ ਤਰ੍ਹਾਂ ਦੀ ਗੇਮ ਹੈਗੀ, ਜਿਵੇਂ ਸ਼ੂਟਿੰਗ ਹੋ ਗਿਆ, ਹੋਰ ਕਿੰਨੀਆਂ ਗੇਮਾਂ, ਸਾਰੀਆਂ ਗੇਮਾਂ ਵੱਲ ਧਿਆਨ ਦੇਣਾ ਚਾਹੀਦਾ, ਸਾਰੀਆਂ ਗੇਮਾਂ ਵਿੱਚ ਬੱਚਿਆਂ ਨੂੰ ਲਗਾਉਣਾ ਚਾਹੀਦਾ ਤਾਂ ਕਿ ਵੱਖ-ਵੱਖ ਖੇਤਰਾਂ 'ਚ ਸਾਡੇ ਜਿਹੜੇ ਬੱਚੇ ਆ ਉਹ ਮੈਡਲ ਲੈ ਕੇ ਆਉਣ ਔਰ ਸਾਡੇ ਦੇਸ਼ ਦਾ ਜਿਹੜਾ ਉਹ ਨਾਂ ਰੋਸ਼ਨ ਕਰਨ।
ਇਸ ਤਰ੍ਹਾਂ ਦੇਖਦੇ ਹਾਂ ਕਿ ਸਪੋਰਟਸ ਐਕਟੀਵਿਟੀ ਦੇ ਵਿੱਚ ਹੈਗਾ ਕਾਫੀ ਨਾਮਨਾ ਵੀ ਖੱਟ ਰਹੇ ਨੇ। ਗੱਲ ਕੀਤੀ ਜਾਵੇ ਕਿ ਅਭਿਨਵ ਬਿੰਦਰਾ ਤੋਂ ਬਾਅਦ ਜਿਹੜਾ ਸ਼ੂਟਿੰਗ ਦਾ ਪ੍ਰਚਲਨ ਹੋਰ ਜ਼ਿਆਦਾ ਵਧੀਆ ਹੋਇਆ ਹੈਗਾ, ਜਦਕਿ ਜੋਬ ਵੀ ਜਿਹੜੀ ਹੈ ਬੱਚਿਆਂ ਨੂੰ ਮਿਲ ਸਕਦੀ ਹੈ।
ਦੇਖੋ, ਬੱਚਾ ਜੇ ਸਪੋਰਟਸ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਯੂਥ ਹੈ, ਜਿਵੇਂ ਕਿ ਕੁਝ ਯੂਥ ਸਾਡਾ ਕੁਰਾਹੇ ਪੈ ਜਾਂਦਾ, ਬੱਚਾ ਕੁਰਾਹੇ ਨਹੀਂ ਪੈਂਦਾ, ਮਾੜੀ ਸੰਗਤ 'ਚ ਨਹੀਂ ਜਾਂਦਾ, ਨਸ਼ਿਆਂ ਵੱਲ ਨਹੀਂ ਬੱਚਾ ਜਾਂਦਾ। ਸਭ ਤੋਂ ਪਹਿਲਾਂ ਤੇ ਉਹ ਬੱਚਾ ਡਿਸਪਲਿਨ ਦੇ ਵਿੱਚ ਰਹਿੰਦਾ ਔਰ ਬੱਚਾ ਅੱਛੇ ਮੈਡਲ ਲੈ ਕੇ ਆਏਗਾ ਔਰ ਹਰੇਕ ਡਿਪਾਰਟਮੈਂਟ ਜਿਹੜਾ ਉਸ ਨੂੰ ਜੌਬ ਲਈ ਖੜਾ ਕਿ ਇਹ ਬੱਚਾ ਮੈਨੂੰ ਚਾਹੀਦਾ। ਸੋ ਬੱਚੇ ਜੇ ਮਿਹਨਤ ਕਰਨਗੇ, ਸਪੋਰਟਸ ਕਰਨਗੇ, ਮੈਂ ਕਿਹਨਾਂ ਕਿਹਨਾਂ ਦੇ ਨਾਮ ਲਵਾਂ, ਸਾਡੇ punjabpolice ਦੇ ਵਿੱਚ ਹੀ ਪਦਮ ਸ਼੍ਰੀ ਸਰਦਾਰ ਕਰਤਾਰ ਸਿੰਘ ਜੀ, ਜਿਹੜੇ ਕਿ ਉਹ ਸਾਡੇ IPS director sports deputation Punjab ਵੀ ਰਹੇ ਹਨ, ਆਈਜੀ ਸਾਹਿਬ ਦੀ ਪੋਸਟ ਤੋਂ ਉਹ ਜਿਹੜੇ ਆ ਰਿਟਾਇਰਮੈਂਟ ਹੋਈ ਆ। ਔਰ ਇਸੇ ਤਰ੍ਹਾਂ ਜੇ ਲਾਈਏ ਹਾਕੀ 'ਚ ਸਰਦਾਰ ਸੁਰਿੰਦਰ ਸਿੰਘ ਸੋਢੀ ਸਾਹਿਬ, ਔਰ ਹੋਰ ਮੈਂ ਕਿਹਨਾਂ ਕਿਹਨਾਂ ਦੇ ਨਾਂ ਲਵਾਂ, ਔਰ ਜਿਨ੍ਹਾਂ ਨੇ ਵੱਖਰੇ ਵੱਖਰੇ ਡਿਪਾਰਟਮੈਂਟਾਂ ਦੇ ਵਿੱਚ ਉਹਨਾਂ ਨੂੰ ਬਹੁਤ ਅੱਛੇ ਅਹੁਦੇ ਦਿੱਤੇ ਗਏ ਆ। ਸੋ ਜੇ ਬੱਚੇ ਸਪੋਰਟਸ ਕਰਨਗੇ, ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ, ਆਪਣੇ ਅਕੈਡਮੀ ਦਾ, ਸਕੂਲ ਦਾ ਨਾਂ ਤਾਂ ਰੋਸ਼ਨ ਕਰਨਗੇ। ਉਸ ਦੇ ਨਾਲ ਸਾਡੇ ਲੋਕ ਇਹ ਵੀ ਸੋਚਦੇ ਆ ਕਿਤੇ ਨਾ ਕਿਤੇ ਜੌਬ ਮਿਲੇ, ਜੌਬ ਉਹਨਾਂ ਦੇ ਮਗਰ ਮਗਰ। ਸੋ ਮੈਂ ਇਹੀ ਅਪੀਲ ਕਰਦਾ, ਨਸ਼ਿਆਂ ਤੋਂ ਦੂਰ ਰਹਿਣ ਲਈ ਸਭ ਤੋਂ ਵੱਡਾ ਉਪਰਾਲਾ ਔਰ ਦੇਸ਼ ਦਾ ਨਾਂ ਰੋਸ਼ਨ ਕਰਨ।